ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਖਾਸ ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਵਿਸ਼ਾਲ ਉਹਨਾਂ ਦੇ ਫਾਰਮ ਤੇ ਆਏ ਦੋਸਤੋ, ਸ਼ਾਹ ਡੇਅਰੀ ਫਾਰਮ ਤੁਸੀਂ ਸਾਹਮਣੇ ਦੇਖ ਸਕਦੇ ਜੇ ਫਲੈਕਸ ਦੇ ਵਿੱਚ। ਸ਼ਾਹ ਡੇਅਰੀ ਫਾਰਮ ਤੇ ਅੱਜ ਆਪਣੀ ਵਿਜ਼ਿਟ ਆ। ਖਾਸ ਤੌਰ ਤੇ ਕਿਸੇ ਭਰਾ ਨੇ ਮੱਝਾਂ, ਗਾਵਾਂ, ਵਹਿੜਾਂ ਵੇਚਣੀਆਂ ਚਾਹੇ ਖਰੀਦਣੀਆਂ, ਤੁਸੀਂ ਖਾਸ ਤੌਰ ਤੇ ਸੰਪਰਕ ਕਰ ਸਕਦੇ ਜੇ। ਵੀਰ ਵਿਸ਼ਾਲ ਉਹਨਾਂ ਦੀ ਰਿਹਾਇਸ਼ ਦੋਸਤੋ ਨੇੜੇ ਚੁਬਾਰਾ ਸਾਹਿਬ ਗੁਰਦੁਆਰਾ ਸਾਹਿਬ ਵੀ ਬਿਲਕੁਲ ਨਜ਼ਦੀਕ ਆ ਤੇ ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਭੁੱਲਰ ਉਹਨਾਂ ਦੀ ਰਿਹਾਇਸ਼ ਵੀ ਬਿਲਕੁਲ ਨਜ਼ਦੀਕ। ਖਾਸ ਪੱਟੀ ਵਿਜ਼ਿਟ ਕਰ ਲਿਓ ਤੁਸੀਂ। ਹਰੀਕੇ ਪੱਤਨ ਤੋਂ ਸਿਰਫ ਕੋਈ 10-12 ਕਿਲੋਮੀਟਰ ਦੀ ਦੂਰੀ ਆ ਸਾਰੀ। ਪੱਟੀ ਸ਼ਹਿਰ 'ਚ ਵੀਰ ਉਹਨਾਂ ਦੀ ਰਿਹਾਇਸ਼ ਵੀ ਆ ਤੇ ਫਾਰਮ ਵੀ ਬਿਲਕੁਲ ਪੱਟੀ ਸ਼ਹਿਰ ਦੇ ਵਿੱਚ ਹੀ ਆ। ਬਿਲਕੁਲ ਸਾਫ ਸੁਥਰਾ ਤੇ ਇੱਕ ਨੰਬਰ ਦਾ ਕੰਮ ਹੁੰਦਾ। ਉਹ ਮੇਰਾ ਭਰਾ ਕੋਈ ਵੀ ਜੋ ਤੁਹਾਨੂੰ ਆਪਾਂ ਡਿਟੇਲ ਦੱਸਾਂਗੇ, ਉਸ ਬਿਹਾਫ ਤੇ ਤੁਸੀਂ ਵਿਜ਼ਿਟ ਕਰੋਗੇ ਤੇ ਤੁਹਾਨੂੰ ਜਿਹੜੀ ਪ੍ਰਤੱਖ ਉਹ ਚੀਜ਼ ਵੇਖਣ ਦੇ ਵਿੱਚ ਨਜ਼ਰ ਵੀ ਆਊਗੀ। ਅੱਜ ਤਰੀਕ ਤੁਸੀਂ ਨੋਟ ਕਰ ਲਓ 1 ਅਗਸਤ ਤੇ ਸਮਾਂ ਮਾਰਨਿੰਗ ਦੇ ਕੋਈ 8 8:30 ਵਜੇ ਇਹ ਵੀਡੀਓ ਬਣਾ ਰਹੇ ਆਪਾਂ। ਅੱਜ ਇਸ ਵੀਡੀਓ ਦੇ ਵਿੱਚ ਚਾਰ ਵਹਿੜਾਂ ਤੁਹਾਨੂੰ ਦਿਖਾਉਣੀਆਂ ਆਪਾਂ, ਠੀਕ ਹੈ ਜੀ। ਤਿੰਨ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਹੋਣਗੀਆਂ, ਇੱਕ ਐਂਡ ਦੇ ਵਿੱਚ ਵੱਛੀ ਦਿਖਾਵਾਂਗੇ, ਗੱਭਣ ਟੁੱਕੀ ਤਿਆਰੀ ਵਾਲੀ ਆ। ਗੱਲਬਾਤ ਕਰਾਂਗੇ ਵੀਰ ਵਿਸ਼ਾਲ ਹੋਣਾਂ ਦੇ ਨਾਲ, ਉਹਨਾਂ ਤੋਂ ਆਪਾਂ ਡਿਟੇਲ ਲਵਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਪੂਰੀ ਗੱਲਬਾਤ ਕਰਾਂਗੇ। ਆਓ ਮਿਲਾਉਣੇ ਆ ਤੁਹਾਨੂੰ ਸਭ ਤੋਂ ਪਹਿਲਾਂ ਵਿਸ਼ਾਲ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਮਹਾਰਾਜ ਠੀਕ ਠਾਕ?
ਬਹੁਤ ਵਧੀਆ, ਤੁਸੀਂ ਸੁਣਾਓ?
ਸ਼ੁਕਰ ਮਾਲਕ ਦਾ।
ਮਹਾਰਾਜ।
ਹੋਰ ਛੋਟੇ ਵੀਰ, ਆਹ ਬੜਾ ਆਪਣਾ ਵੀਰ ਚਾਹਵਾਨ ਹਨਾ।
ਹਾਂਜੀ, ਬਹੁਤ ਜ਼ਿਆਦਾ ਜੀ, ਇਹਦਾ ਕੰਮ ਹੀ ਹੈ ਜੀ, ਵੀਡੀਓ ਬਣਾਉਣ ਲੱਗੇ ਆ।
ਹਾਂ, ਵੈਸੇ ਵਿਸ਼ਾਲ ਤੁਹਾਡਾ ਕੰਮ ਤਾਂ ਜ਼ਿਆਦਾਤਰ ਹੁੰਦਾ ਵੀ ਬਾਹਰ ਪਸ਼ੂ ਲੱਭਣੇ ਲੱਭਾਉਣੇ ਹਨਾ, ਤੋਰਾ ਫੇਰਾ ਤੁਹਾਡਾ ਜ਼ਿਆਦਾ, ਇਹਨਾਂ ਦਾ ਕੰਮ ਜ਼ਿਆਦਾ ਵੀ ਜ਼ਿਆਦਾ ਸਾਂਭ ਸੰਭਾਲ, ਦੁੱਧ ਦੀ ਦੋ ਟਾਈਮ ਚੁਆਈ ਕਰਨੀ, ਪੱਠੇ ਡੱਕੇ ਦਾ ਪਾਉਣਾ ਪੂਣਾ, ਜੋ ਵੀ ਮੈਨੇਜਮੈਂਟ ਕੰਮ ਵੇਖਣਾ ਦੇਖਣਾ ਇਹਨੇ ਛੋਟੇ ਨੇ ਵੇਖਣਾ ਹਨਾ।
ਹਾਂਜੀ ਹਾਂਜੀ ਹਾਂਜੀ, ਮੇਰਾ ਬਾਹਰ ਦਾ ਕੰਮ ਆ ਜੀ, ਬਾਹਰੋਂ ਪਸ਼ੂ ਲੈ ਕੇ ਇਹ ਚੁਆਈ ਚੂਈ ਇਹਦਾ ਕੰਮ ਆ ਸਾਰਾ ਜੀ। ਹਾਂਜੀ, ਸਾਰਾ ਜੀ ਛੋਟੇ ਵੀਰ ਕੋ।
ਠੀਕ ਆ, ਹੋਰ ਠੀਕ ਠਾਕ ਵੀਰੇ?
ਹਾਂਜੀ ਹਾਂਜੀ ਵੀਰੇ।
ਵੀਡੀਓ ਜ਼ਿਆਦੀਆਂ ਵੀ ਇਹ ਨੈਟ ਤੇ ਵੀਡੀਓ ਜ਼ਿਆਦੀਆਂ ਵੇਖਦਾ ਰਹਿੰਦਾ।
ਇਹ ਕਹਿੰਦਾ ਆਪਾਂ ਵੀ ਪਾਇਆ ਕਰੀਏ ਜੀ। ਮੈਂ ਚੱਲ ਭਰਾ ਤੇਰਾ ਸ਼ੌਂਕ ਪੂਰਾ ਕਰ ਦਿੰਦਾ।
ਹਾਂ
ਉਹਦਾ ਪਸ਼ੂ ਬਾਬੇ ਦੀ ਕਿਰਪਾ ਨਾਲ, ਮਹਾਰਾਜ ਦੀ ਕਿਰਪਾ ਨਾਲ, ਸਤਿਗੁਰੂ ਦਾ ਆਉਂਦਾ ਵੇਚ ਜਾਂਦਾ ਜੀ।
ਹਾਂ ਹਾਂ ਆ ਵਿਸ਼ਾਲ ਵੀਰੇ, ਮਾਲ ਵੈਸੇ ਤੁਹਾਡੇ ਕੋਲ ਜਦੋਂ ਵੀ ਦੇਖਿਆ ਸਾਫ ਸੁਥਰਾ ਹੀ ਹੁੰਦਾ।
ਹਾਂ, ਇਹ ਆਂਦਾ ਵੀ ਪੌਣੀ ਪੂਣੀ ਸਾਫ ਸੁਥਰਾ ਜੀ, ਚੌਵੇਂ ਨੁਕਰਾਂ ਪੂਰੀਆਂ ਹੋਣਗੀਆਂ।
ਹਾਂ
ਬਾਕੀ ਚਲੋ ਇਹ ਕਰਮਾਂ ਵਾਲੀਆਂ ਦਾ ਕੋਈ ਐਨ ਕਹਿ ਨਹੀਂ ਸਕਦੇ, ਇਹਨਾਂ ਦੇ ਵਿੱਚ ਵੜ ਕੇ ਵੇਖਿਆ ਨਹੀਂ, ਵਪਾਰੀ ਨੂੰ ਵੀ ਪਸ਼ੂ ਮਾੜਾ ਪੈ ਜਾਂਦਾ ਹੈ, ਇਹਦੇ ਵਿੱਚ ਕੋਈ ਵਡਿਆਈ ਵਾਲੀ ਗੱਲ ਨਹੀਂ।
ਹਾਂ, ਪੈ ਜਾਂਦਾ ਵਡਿਆਈ ਦਾ। ਬਿਲਕੁਲ ਬਿਲਕੁਲ।
ਤੇ ਬਾਕੀ ਜਿੰਨਾ ਵੀ ਪਸ਼ੂ ਆਪਦੀ ਕੋਸ਼ਿਸ਼ ਕਰੀ ਵੱਧ ਤੋਂ ਵੱਧ ਚੰਗਾ ਲਿਆਉਣ ਦੀ।
ਨਹੀਂ ਵੀਰੇ ਵਿਸ਼ਾਲ, ਚੰਗੀਆਂ ਵੈੜਾਂ ਨੇ। ਬਾਕੀ ਅੱਜ ਮੈਨੂੰ ਲੱਗਦਾ ਵੀ ਇੱਕ ਵੱਡੀ ਵੈੜ ਵੀ ਆਪਾਂ ਦਿਖਾ ਦੇਣੀ ਵੀ 22-24 ਲੀਟਰ ਦੁੱਧ,
ਹਾਂਜੀ ਹਾਂਜੀ, ਇਹਦੇ ਤੇ ਅੱਜ ਪੰਜਵਾਂ ਦਿਨ ਇਹਨੂੰ ਸੂਈ ਨੂੰ ਆ ਬੈਰੂ ਸੰਧੂ ਸਾਹਿਬ, ਇਸ ਟਾਈਮ 23-24 ਕਿਲੋ ਦੁੱਧ ਰੈਡੀ ਆ।
ਹਾਂ 23-24 ਕਿਲੋ।
ਹਾਂਜੀ, ਲੇਵਾ ਦਿਖਾਓ ਵੀਰ ਹੋਣਾਂ ਨੂੰ, ਵੇਖੋ।
ਲਓ ਜੀ, ਲਓ ਵੀ 23-24 ਕਿਲੋ ਦੁੱਧ ਦੀ ਮਾਲਕਣ ਆ ਅੱਜ ਦੀ ਘੜੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਵੇਖੋ
ਬਾਕੀ ਗਾਂ ਮੇਰਾ ਭਰਾ ਵਧਾਉਣੀ ਘਟਾਉਣੀ ਚੀਜ਼ ਉਹ ਸੇਵਾ ਤੇ ਡਿਪੈਂਡ ਆ।
ਬਾਈ, ਜਿੰਨਾ ਤੋਂ ਆਪਾਂ ਘਰ ਵਾਲਿਆਂ ਤੋਂ ਲਈ ਆ ਤੇ 27-28 ਕਿਲੋ ਦੁੱਧ ਆਂਦੇ ਸੀ ਚੋਇਆ, 30 ਕਿਲੋ ਤੋਂ ਦੁੱਧ ਅਰਮਾਨ ਨਾਲ ਹੀ ਦੇ ਸਕਦੀ ਐ ਕੀ ਬਾਰ।
ਹਾਂ ਠੀਕ ਆ ਜੀ।
ਵੀ ਲੱਗਦਾ ਹੈ ਵੀ ਚਲੋ ਇੱਕ ਦਿਨ ਫਰਕੇ ਆ ਜਾਣੇ ਆ।
ਬਸ ਜੀ ਬਸ, ਗਾੜੀ ਰੁੱਤ ਚੰਗੀ ਆਉਂਦੀ ਆ, 30 ਕਿਲੋ ਤੋਂ ਬਾਹਰ ਹੀ ਜਾਏਗੀ।
ਬਾਕੀ ਹਾਂ, ਬਾਕੀ ਵਿਸ਼ਾਲ ਹੈ ਵੀ ਚਲੋ ਫਾਰਮ ਵਾਲੀਆਂ ਵਹਿੜਾਂ ਵਾਂਗੂ ਵੱਡੀ ਆ ਪੂਰੀ।
ਫਾਰਮ ਵਾਲੀ, ਹਾਂ, ਫੁੱਲ ਵੱਡੀ ਆ, ਕੋਈ ਵੀਰ ਵੀ ਸੌਦਾ ਕਰ ਸਕੇ, ਇਹ ਨਾ ਕੋਈ ਆਖੇ ਕਿ ਛੋਟੀ ਆ, ਫੁੱਲ ਵੱਡੀ ਹਾਈਟ ਦੀ ਆ।
ਹਾਂ ਬਿਲਕੁਲ, ਹਾਂ
ਆ ਵੇਖ ਲਓ, ਇਹ ਨਾ ਆਖੇ ਕੋਈ ਮੇਰੀ 6 ਫੁੱਟ ਹਾਈਟ ਆ, ਕਿੱਡੀ ਵੈੜ ਆ। ਹਾਂ, ਫੁੱਲ ਵੱਡੀ ਆ।
ਫੁੱਲ ਵੱਡੀ ਆ। ਅੱਛਾ ਵਿਸ਼ਾਲ ਵੀਰੇ, ਅੱਜ ਦਿਨ ਕਿੰਨੇ ਦੱਸੇ ਆ?
ਇਹਨੂੰ ਪੰਜਵਾਂ ਦਿਨ ਸੰਧੂ ਸਾਹਿਬ ਸੂਈ ਨੂੰ ਹੋਇਆ ਹੈ।
ਲਓ ਜੀ, ਪੰਜਵਾਂ ਦਿਨ ਹੈ ਅੱਜ, 5 ਦਿਨਾਂ ਦੀ ਸੂਈ ਆ।
ਹਾਂਜੀ, ਇਹ ਨਹੀਂ ਆ ਤੁਸੀਂ ਇੱਧਰ ਬੈਠੇ ਭਾਵੇਂ ਸੰਧੂ ਸਾਹਿਬ ਦੋਵੇਂ ਬੰਨੇ ਬੈਠ ਜਾਓ।
ਆਹ ਦੇਖੋ ਜੀ, ਲਓ ਜੀ, ਦੋ ਪਾਸੇ ਬੈਠ ਕੇ ਮੇਰਾ ਭਰਾ ਚਵਾਈ ਕਰੀ ਚੱਲੋ, ਠੀਕ ਆ ਜੀ।
ਲਓ ਜੀ, ਹਾਂਜੀ ਹਾਂਜੀ, ਦੇਖੋ
ਸੋ ਲੇਵੇ ਦੀ ਸਫਾਈ ਚੈੱਕ ਕਰੋ, ਬਹੁਤ ਖੂਬਸੂਰਤ ਅਡਰ। ਤੇ ਮਗਰ ਦੇ ਆ ਗਿਆ ਬੱਚਾ ਮੇਲ ਕਾਫ ਆ, ਮਗਰ ਬੱਚਾ ਚੈੱਕ ਕਰਾ ਦਿਓ, ਠੀਕ ਆ ਜੀ, ਮਗਰ ਬੱਚਾ ਮੇਲ ਕਾਫ ਆ।
ਮੇਲ ਕਾਫ ਆ ਜੀ।
ਸੋ ਬਾਕੀ ਚਵਾਈ ਵੀ ਵੀਰੇ ਵਿਸ਼ਾਲ ਬਿਲਕੁਲ ਓਕੇ ਆ।
ਵੀਰ ਜੀ, ਫੁੱਲ ਗਾਰੰਟੀ ਹੋਊਗੀ ਥਣਾਂ ਦੀ, ਕੋਈ ਆਨਲਾਈਨ ਵੀ ਸੌਦਾ ਕਰ ਲੈਂਦਾ ਨਾ, ਫੁੱਲ ਗਾਰੰਟੀ ਹੋਊਗੀ, ਭਾਵੇਂ ਧਾਰ ਨਾ ਮਾਰੇ, ਫੁੱਲ ਗਾਰੰਟੀ ਆਪਣੀ ਵੀਡੀਓ ਦੇ ਮਾਧਿਅਮ ਤੋਂ ਵੀ ਕਰਾਂਗੇ, ਭਾਵੇਂ ਲਿਜਾ ਕੇ ਚਵਾ ਕੇ ਘਰੇ ਚੋ ਕੇ ਆਪਦੀ ਦੋ ਡੰਗ ਤਸੱਲੀ ਕਰਕੇ ਭਾਵੇਂ ਪੈਸੇ ਪਾ ਦੇ।
ਹਾਂਜੀ ਹਾਂ ਠੀਕ ਹੈ ਵੀਰੇ।
ਆਪਾਂ ਨੂੰ ਇਹ ਨਹੀਂ ਗੱਲ ਕਿ ਕੋਈ ਕਹਿਣ ਦਾ ਮੁਤਾਬਕ ਕਿ ਇਹਦੇ ਕੋਈ ਚੋਣ ਚਵਾ ਕੋਈ ਧੋਖਾ ਹੋਊਗਾ ਜੀ।
ਆਹ ਲਓ ਵੀ ਚੁਆਈ ਵਾਲੇ ਪਾਸੋਂ ਵੀ ਕਰਮਾਂ ਵਾਲੀ ਇੱਕ ਨੰਬਰ ਮਿਲੂਗੀ ਤੁਹਾਨੂੰ।
ਹਾਂ,
ਹਾਈਟ ਕੱਦ ਵੱਡੀ ਆ, ਸੂਆ ਦੂਜਾ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਆ ਜੇ, ਮਗਰ ਬੱਚਾ ਮੇਲ ਕਾਫ।
ਠੀਕ ਹੈ, ਡੰਡਾ ਪਾ ਦੇ।
ਇਸ ਵਕਤ 24 ਲੀਟਰ ਤੇ ਕਰਮਾਂ ਵਾਲੀ ਚੱਲਣ ਡਈ ਆ। ਉਹ ਦਿਨ ਦੂਰ ਨਹੀਂ ਵੀਰਾਂ ਦਾ ਵੀ ਜਦੋਂ 30 28 30 ਲੀਟਰ ਨੂੰ ਟੱਕਰ ਲਾਊਗੀ, ਠੀਕ ਆ। ਆਹ ਬੈਕ ਸਾਈਡ ਤੋਂ ਵੇਖੋਗੇ ਤੁਸੀਂ ਬਿਲਕੁਲ ਫਾੜੀ ਵਾਲਾ ਲੇਵਾ। ਆਹ ਦੇਖੋ ਜੀ, ਵੰਡ ਵਿਰਲ ਤੁਹਾਡੇ ਸਾਹਮਣੇ ਆ। ਕਾਫੀ ਵੀਰ ਆਪਣੇ ਜਿਹੜੇ 25 ਲੀਟਰ ਜਾਂ 25 ਲੀਟਰ ਤੋਂ ਪਲੱਸ ਵੈੜ ਦੀ ਡਿਮਾਂਡ ਕਰਦੇ ਰਹਿੰਦੇ ਆ, ਉਹਨਾਂ ਲਈ ਖਾਸ ਤੌਰ ਤੇ ਵੈੜ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ। ਵੱਡੀ ਵੈੜ ਆ, ਲੰਬਾਈ ਵੇਲ ਚੰਗੀ ਸਪੈਸ਼ਲ।
ਹਾਂਜੀ, ਸਮਝ
ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਦਰਸ਼ਨ ਕਰਾਉਣੇ ਆ ਇਹਦੇ ਕਰਮ ਵਾਲੀ ਦੇ।
ਠੀਕ ਹੈ, ਤੋੜ ਬੈਠ ਦੇ।
ਹਾਂਜੀ, ਖੋਲ ਕੇ ਦਿਖਾ ਦਿਓ ਜੀ।
ਹਾਂਜੀ, ਬੋਲੇ ਚੋਂ ਨਿਕਲ ਚੁੱਕੀ ਆ, ਪੰਜਵਾਂ ਦਿਨ ਆ ਸੂਈ ਨੂੰ, ਅਗਲੇ ਘਰੇ ਮੈਲਾ ਮਾਰੂਗੀ ਤੇ ਫੇਰ ਦੱਸਣਗੇ ਆਪੇ ਵੀਰ ਭਰਾ।
ਬੋਲੇ ਬੋਲੇ ਚ ਚਲੋ ਬਾਹਰ ਹੀ ਆਉਣ ਡਈ ਆ। ਕਰੋ ਚੈੱਕ ਜੀ। ਸੋ ਹਾਈਟ ਕੱਦ ਕਿਸਾਨ ਵੀਰੋ ਪੂਰਾ, ਜਿੱਦਾਂ ਇੱਕ ਆਪਾਂ ਨੋਟ ਕਰਾ ਦਈਏ, ਬੋਦੀ ਵਾਲੀ ਵੱਛੀ ਆ।
ਬੱਚੇ ਕਰਕੇ ਕਾਹਲ ਪੈਂਦੀ, ਐਨ ਘੁਮਾਉਣਾ ਇਹਨੂੰ
ਤੁਸੀਂ ਵੇਖੋਗੇ ਬਿਲਕੁਲ ਸਮਾਲ ਸਾਈਜ਼ ਕੰਨ ਤੇ ਬੂਥੀ ਬਾਥੀ ਦੇਖੋ, ਠੀਕ ਆ ਜੀ, ਬੋਦੀ ਵਾਲੀ ਵੈੜ ਆ।
ਉੱਚੇ ਉੱਚੇ ਪੱਧਰ ਉਹ ਉੱਤੇ ਲੈ ਜਾ,
ਸੋ ਲੰਬਾਈ ਵਜਨ ਵੇਟ ਪੂਰਾ ਆ ਦੇਖੋ।
ਪਰ ਸਿੱਧੇ ਲੈ,
ਲੈ ਵੀ
ਹਾਈਟ ਦਿਖਾ ਦਿਓ, ਨਿੱਕਾ ਸਾਡਾ ਵੇਲੋ ਪੂਰਾ ਪੂਰਾ ਆਉਂਦਿਆ ਜੀ।
ਲੈ ਵੀ ਹਨਾ, ਕਰੋ ਚੈੱਕ, ਠੀਕ ਆ। ਬਹੁਤ ਵੱਡੀ ਵੈੜ ਆ, ਧੀਰੀ ਆ, ਸੀਲ ਸਾਊ ਆ, ਸਭ ਤੋਂ ਮੇਨ ਗੱਲ ਆ ਵੀ, ਠੀਕ ਆ ਜੀ।
ਹਾਂ ਬਾਈ ਜੀ, ਜੇ ਕੋਈ
ਤੇ ਚਵਾਈ ਕਰਮ ਵਾਲੇ ਨੂੰ ਇੱਕ ਨੰਬਰ ਲੱਗੀ ਆ, ਗੱਲ ਮੇਨ ਮੁੱਕਦੀ ਆ ਵੀ ਚੋਣ ਪਸ਼ੂ ਨਾ ਮਾੜਾ ਨਿਕਲੇ, ਚਵਾਈ ਇੱਕ ਨੰਬਰ ਲੱਗੀ ਆ, ਠੀਕ ਆ।
ਹਾਂ
ਸੋ 24 ਲੀਟਰ ਦੀ ਦੋਸਤੋ ਕਪੈਸਿਟੀ ਇਸ ਵਕਤ ਇਸ ਵੈੜ ਦੇ ਥੱਲੇ
ਵੀਰੇ ਚੰਗਾ ਕੋਈ ਕੇਅਰ ਕਰਨ ਵਾਲਾ ਲੈ ਜੇ, 30 ਕਿਲੋ ਤੋਂ ਬਾਹਰ ਦੁੱਧ ਵੈੜ ਦਊਗੀ, ਘੱਟ ਨਾ ਦਊਗੀ।
ਆ,
ਹਾਂ, ਗਾੜੀ ਮੌਕੇ ਤੇ ਹੁੰਦਾ ਕੋਈ ਸੇਵਾ ਤੇ ਡਿਪੈਂਡ ਕਰਦਾ।
ਸੇਵਾ ਤੇ ਡਿਪੈਂਡ ਕਰਦਾ।
ਹਾਂ,
ਵਿਸ਼ਾਲ ਵੀਰੇ, ਕੀ ਮੁੱਲ ਕੀ ਡਿਮਾਂਡ ਕਰਦਾ ਇਹਦੀ?
ਇਹ ਰਾਜਵੀਰੇ ਸਿਆਲ ਹੋਵੇ ਤੇ ਜੋ ਮਰਜ਼ੀ ਕਰੀ ਜਾਈਏ, ਅੱਜ ਜਿਹੜਾ ਮੌਕੇ ਤੇ ਐਂਡ ਜਿਹੜੀ 100 ਦਾ ਨੋਟ ਛੋਟ ਕਰਨੀ ਆ, 95,000 ਦੀ ਜੱਸ ਨੂੰ ਵੈੜ ਦੇਣੀ ਆ ਆਪਾਂ।
ਹਾਂਜੀ, 95 ਦੀ, ਠੀਕ ਹੈ ਵੀਰੇ।
ਹਾਂਜੀ ਹਾਂਜੀ,
ਲਓ ਵੀ ਇਹ 95,000 ਦੀ ਅੱਜ ਭਰਾਵਾਂ ਨੂੰ ਮਿਲਣੀ ਹੈ, 95,000 ਮੁੱਲ ਰਹੂਗਾ।
ਬਾਕੀ ਤੁਹਾਡੀ ਸਮਰੱਥਾ ਹੈ, ਚੰਗੀ ਫੀਡਿੰਗ ਆ, ਚੰਗਾ ਮੈਨੇਜਮੈਂਟ ਆ, 28 ਚੋਲਿਓ, 30 ਚੋਲਿਓ। ਅੱਜ ਦੁੱਧ ਤੁਹਾਨੂੰ ਦੱਸ ਦਿੱਤਾ ਵੀ 24 ਲੀਟਰ ਤੋਂ ਸਟਾਰਟਿੰਗ ਕੀਤੀ ਆ, ਬੌਲੇ ਚੋਂ ਬਾਹਰ ਆਉਂਦੇ ਆ ਸਾਰੇ। ਇਸ ਤੋਂ ਬਾਅਦ ਇੱਕ ਆਪਣੇ ਕੋਲ ਵਿਸ਼ਾਲ ਸੈਕਿੰਡ ਨੰਬਰ ਤੇ ਆਹ ਵੈੜ ਆ ਗਈ ਕ੍ਰਾਸ ਬਰੀਡ।
ਇਹ ਜਰਸੀ ਕ੍ਰਾਸ ਚ ਆ ਗਈ ਜੀ।
ਲਓ ਜੀ, ਜਰਸੀ ਕ੍ਰਾਸ ਅੱਗੇ ਮੇਰਾ ਭਰਾ ਚੈੱਕ ਕਰੋ, ਮਗਰ ਬੱਚਾ।
ਬੱਚਾ ਜੀ ਇਹਦੇ।
ਅੱਜ ਕਿੰਨੇ ਦਿਨਾਂ ਦੀ ਸੂਈ ਆ?
ਤੇ ਅੱਜ ਇਹਨੂੰ 10ਵਾਂ ਦਿਨ ਆ ਜੀ ਸੂਈ ਨੂੰ।
10ਵਾਂ ਦਿਨ ਆ ਸੂਈ ਨੂੰ।
ਹਾਂਜੀ।
ਤੇ ਦੁੱਧ ਦੀ ਵੀਰੇ ਕੀ?
ਇਸ ਟਾਈਮ 13 ਕਿਲੋ ਤੇ 14 ਕਿਲੋ ਦੇ ਵਿਚਕਾਰ ਚੱਲਣ ਦੀ ਹੈ ਜੀ।
13 14 ਦੇ ਦਰਮਿਆਨ ਆ।
ਹਾਂ, ਦੇ ਵਿਚਕਾਰ ਚੱਲਣ ਦੀ ਹੈ। 10ਵਾਂ ਦਿਨ ਆ ਸੂਈ ਨੂੰ ਆ ਜੀ, ਅਜੇ ਮੈਲਾ ਨਹੀਂ ਸਟਾਰਟ ਕੀਤਾ।
ਠੀਕ ਆ।
ਹਾਂਜੀ।
ਸੂਇਆਂ ਚ ਦੂਜਾ ਹਨਾ?
ਹਾਂਜੀ, ਦੂਜਾ ਸੂਆ ਜੀ ਇਹਦਾ।
ਲਓ ਜੀ, ਦੂਜਾ ਸੂਆ, ਠੀਕ ਆ ਜੀ। 13 ਤੋਂ 14 ਦੇ ਦਰਮਿਆਨ ਦੁੱਧ। ਸੋ ਠੰਡੀ ਧੀਰੀ ਆ, ਮੇਰਾ ਭਰਾ ਹੱਥ ਉੱਤੇ ਲਾ ਕੇ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾ ਰਿਹਾ।
ਸੰਧੂ ਸਾਹਿਬ, ਆਪਣੀ ਕੋਈ ਵੀ ਗਾਂ ਤੋਂ ਦੋਵੇਂ ਬੰਨੇ ਬੈਠ ਕੇ ਚੋ ਲਿਓ, ਕੋਈ ਵੀ ਬੰਨੇ, ਕੋਈ ਵੀ ਦੋਨੇ ਬੰਨੇ, ਭਾਵੇਂ ਮੰਗਾ ਪਾ ਲਓ, ਰੱਸੀ ਪਾ ਲਓ, ਨਾ ਕੋਈ ਗੱਲ ਨਹੀਂ, ਲੱਤ ਛੜੀ ਵਾਲੀ ਕੋਈ ਗੱਲ ਨਾ ਹੋਊਗੀ।
ਕਰੋ ਚੈੱਕ, ਠੀਕ ਆ ਜੀ। ਸੋ ਬਹੁਤ ਵਧੀਆ ਥਣ ਲੱਗਾ, ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ।
ਇੱਕ ਸੰਧੂ ਸਾਹਿਬ ਇਹਦੀ ਹੋਰ ਖਾਸੀਅਤ, ਇੱਕ ਸਿਆਣਿਆਂ ਨੇ ਕਹਾਵਤ ਆ ਨਾ, ਕਹਿੰਦੇ ਆ ਭਾਈ ਗਾਈ ਥੱਲੇ ਭਾਈ ਗਾਈ ਚੋਣੀ ਆ, ਜੰਮਦਾ ਬੱਚਾ ਪਾ ਦੋ, ਨਿਆਣਾ ਪਾ ਦੋ, ਗਾਈ ਚੋ ਲੈਂਦਾ।
ਆ ਆ ਆ
ਇਸ ਗਾਈ ਥੱਲੇ ਪਾ ਦੋ, ਜੰਮਦਾ ਬੱਚਾ ਜਿਵੇਂ ਆਖਦੇ ਨਾ ਪੋਲੀ ਰੂ ਵਰਗੀ, ਉਹ ਕੰਮ ਆ ਇਹਦਾ।
ਹਾਂ, ਠੀਕ ਆ, ਠੀਕ ਆ।
ਹਾਂ
ਲਓ ਵੀ, ਸੋ ਚਵਾਈ ਚ ਵੀ ਦੋਸਤੋ ਬਿਲਕੁਲ ਬੈਸਟ ਲੱਗੀ ਆ। ਗੱਲ ਮੁੱਕਦੀ ਇਹ ਆ, ਠੀਕ ਆ, ਉਹਦੀ ਉਦਾਹਰਨ ਦੇਣ ਦਾ ਮਤਲਬ ਇਹ ਹੋਇਆ ਵੀ ਬੱਚਾ ਵੀ ਚੋ ਕੇ ਉੱਠ ਸਕਦਾ।
ਹਾਂ, ਬੱਚਾ ਵੀ ਚੋ ਕੇ ਉੱਠ ਸਕਦਾ ਜੀ।
ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਈਏ। ਆਹ ਦੇਖੋ ਜੀ, ਸੋ ਥਣ ਦਾ ਸਾਈਜ਼ ਵੇਖੋ, ਇਹ ਬਹਿਣੀ ਵਾਲੇ ਪਾਸਿਓਂ ਦਿਖਾ ਰਹੇ ਆ। ਕੋਈ ਵਾਧੂ ਘਾਟੂ ਨਿਸ਼ਾਨ ਉੱਪਰ ਤੁਹਾਨੂੰ ਨਜ਼ਰ ਨਹੀਂ ਆਊਗਾ, ਬਿਲਕੁਲ ਸਾਫ਼ ਥਣ ਆ, ਮੁੱਠੀ ਥਣ ਲੱਗਾ, ਨੋਕ ਵਾਲਾ ਥਣ ਆ, ਜਿਹੋ ਜਿਹਾ ਥਣ ਉਹੋ ਜਿਹੀ ਧਾਰ ਹੋਊਗੀ ਕਰਮ ਵਾਲੀ ਦੀ, ਠੀਕ ਹੈ ਜੀ, ਮੋਟੀ।
ਮੁੱਠੀ ਥਣ ਆ ਜੀ, ਕੋਈ ਨਹੀਂ
ਸੋ ਚੰਗੀ ਇਹ ਵੈੜ ਆ ਦੋਸਤੋ, ਕ੍ਰਾਸ ਬਰੀਡ ਦੇ ਵਿੱਚ ਆ ਗਈ ਆ, ਜਰਸੀ ਕ੍ਰਾਸ ਬਰੀਡ। ਬਾਕੀ ਲੰਬਾਈ ਲੰਬੂਈ ਵੈੜ ਦੀ ਚੰਗੀ ਆ।
ਫੁੱਲ ਆ ਜੀ, ਐ ਸਿੱਧੀ ਤੋਰਨੀ।
ਸੋ 10 ਕੁ ਦਿਨਾਂ ਦੀ ਸੂਈ ਹੈ, 12 13 13 13 14 ਦੇ ਦਰਮਿਆਨ ਚੱਲਣ ਡਈ ਆ। ਲੈ ਵੀ ਵਿਸ਼ਾਲ ਵੀਰੇ, ਇਹਨੂੰ ਵੀ ਮਾੜਾ ਤੋੜ ਕੇ ਦਿਖਾਇਓ ਇੱਕ ਵਾਰੀ।
ਲਓ ਜੀ, ਲਓ ਵੀਰੇ ਜੀ, ਇਹ ਵੀ ਗਰਮੀਆਂ ਦਾ ਤੋਹਫਾ, ਇਹਨੂੰ ਕੋਈ ਗਰਮੀ ਗੁਰਮੀ ਨਾਲ ਵੀ ਕੋਈ ਦਿੱਕਤ ਨਹੀਂ ਆ।
ਆਹ ਦੇਖੋ ਜੀ, ਲਓ ਜੀ, ਠੀਕ ਆ ਜੀ। ਸੋ ਕ੍ਰਾਸ ਬਰੀਡ ਆ ਤੇ ਹਮੇਸ਼ਾ ਹੀ ਆਪਾਂ ਨੋਟ ਕਰਾਈਦਾ ਵੀ ਨਾਲ ਦੀ ਨਾਲ ਦੋਸਤੋ ਗਰਮੀ ਦੀ ਜਿੰਦ ਜਾਨ ਆ।
ਧਿਆਨ ਹੌਲੀ ਹੌਲੀ ਮੈਂ।
ਚਲੋ ਸਿਆਲ ਦੇ ਵਿੱਚ ਇੱਕ ਪਲੱਸ ਪੁਆਇੰਟ ਆ ਵੀ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਪਸ਼ੂ ਸੂਏ ਸਵਾਏ ਆ, ਸਿਆਲ ਦੇ ਵਿੱਚ ਜਾ ਕੇ ਇਹਨਾਂ ਕਰਮਾਂ ਵਾਲਿਆਂ ਨੇ ਵਧਣਾ ਹੀ ਆ, ਠੀਕ ਆ ਜੀ। ਇਹ ਨਹੀਂ ਹੋਊਗਾ ਵੀ ਸਿਆਲ ਦੇ ਵਿੱਚ ਖਰੀਦਿਆ ਤੇ ਅੱਗੇ ਗਰਮੀ ਆਉਣ ਵਾਲੀ ਆ ਤੇ ਪਸ਼ੂ ਦੁੱਧੋਂ ਘਟੂਗਾ, ਠੀਕ ਆ ਜੀ। ਦੁੱਧੋਂ ਕਰਮਾਂ ਵਾਲੀਆਂ ਨੇ ਵਧਣਾ ਹੀ ਆ। ਮੌਕੇ ਤੇ ਜਿੱਥੋਂ ਤੱਕ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ। ਆਹ ਦੇਖੋ ਜੀ, ਸੀਲ ਸਾਊ, ਠੰਡੀ ਧੀਰੀ, ਠੀਕ ਆ ਜੀ। ਆਹ ਦੇਖੋ। ਅੱਛਾ ਵਿਸ਼ਾਲ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਜੀ?
ਸੰਧੂ ਸਾਹਿਬ, ਇਹਦੀ ਡਿਮਾਂਡ ਆ ਜੀ 65 ਕਰਾ ਲਓ, 60 ਕਰਾ ਲਓ, ਜਿੱਥੇ 100 ਦਾ ਨੋਟ ਛੋਟ ਕਰਨੀ ਹੈ, 55,000 ਦੀ ਜੱਸ ਨੂੰ ਬੈਠ ਦੇਣੀ ਆ।
ਹਾਂ, 55 ਦੀ।
ਹਾਂਜੀ, ਲੁੱਟ ਲਓ ਮੇਲਾ ਅੱਜ।
ਠੀਕ ਆ ਭਰਾ। ਆ ਮੇਲਾ ਲੁੱਟਣਗੇ ਵੀਰ ਕੇ।
ਹਾਂਜੀ।
ਲਓ ਵੀ ਇਹ 55,000 ਦੀ ਅੱਜ ਆਪਣੇ ਭਰਾਵਾਂ ਨੂੰ ਮਿਲ ਜੂਗੀ, ਠੀਕ ਹੈ ਜੀ।
ਹਾਂਜੀ।
ਸੋ ਸਟਾਰਟਿੰਗ ਜਿਹੜੀ ਇਹਨੇ 13-14 ਲੀਟਰ ਤੋਂ ਕੀਤੀ ਆ, ਮੈਲੇ ਮੂਲੇ ਤੋਂ ਹਜੇ ਕਰਮਾਂ ਵਾਲੀ ਨੇ ਸਟਾਰਟ ਹੋਣਾ ਹੈ। ਮੈਲਾ ਮੂਲਾ ਮਾਰੂਗੀ, ਠੀਕ ਹੈ ਜੀ। ਪੀਕ ਤੇ ਜਾਂਦੇ ਜਾਂਦੇ ਹੋ ਸਕਦਾ ਵੀ 15 16 16 ਨੂੰ ਟੱਕਰ ਦੇ ਜੇ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਇੱਧਰ ਇੱਕ ਤੀਜੇ ਨੰਬਰ ਤੇ ਆਪਣੇ ਕੋਲ ਵਿਸ਼ਾਲ ਆ ਵੀ ਵੈੜ ਕ੍ਰਾਸ ਬਰੀਡ ਦੀ ਹੈ।
ਹਾਂਜੀ ਵੀਰ ਸੰਧੂ ਸਾਹਿਬ।
ਤੇ ਇਹ ਵੈੜ ਦਾ ਕੀ ਵੇਰਵਾ, ਕੀ ਡਾਟਾ ਵੀਰ?
ਇਹ ਸੰਧੂ ਸਾਹਿਬ ਕੱਲ ਸਵੇਰ ਦੀ ਸੂਈ ਆ।
ਕੱਲ ਮਾਰਨਿੰਗ ਸੂਈ ਆ।
ਹਾਂ, ਮਾਰਨਿੰਗ ਸੂਈ, ਵੱਛੀ ਨੇ ਇਹਨੇ ਜਨਮ ਦਿੱਤਾ ਹੈ।
ਮਗਰ ਵੱਛੀ ਆ।
ਹਾਂਜੀ।
ਲਓ ਜੀ, ਡੱਬੀ ਬਿਲਕੁਲ ਲਾਲ ਚਿੱਟੀ ਡੱਬੀ ਵਿੱਚ ਦੋਸਤੋ ਮਗਰ ਵੱਛੀ ਆ।
ਵੱਛੀ ਬਹੁਤ ਵਧੀਆ ਦਿੱਤੀ ਆ।
ਠੀਕ ਹੈ ਜੀ, ਜਿੱਦਾਂ ਇੱਕ ਐਰ ਸ਼ਹਿਰ ਦਾ ਆਪਾਂ ਰੰਗ ਵੇਖਦੇ ਆ, ਠੀਕ ਆ। ਆਹ ਮਗਰ ਵੱਛੀ ਆ ਗਈ ਹੈ, ਕ੍ਰਾਸ ਬਰੀਡ, ਕੋਈ ਵਿੱਚ ਜਰਸੀ ਦਾ ਕ੍ਰਾਸ ਲਾ ਲੇ, ਮਗਰ ਵੱਛੀ ਆ।
ਵੇਖੋ।
ਕੱਲ ਦੀ ਸੂਈ ਹੈ, ਸੂਇਆਂ ਦੇ ਵਿੱਚ ਇਹ ਕਿੰਨਵਾਂ ਹੋਊਗੀ ਵੀਰੇ?
ਇਹ ਦੂਜਾ ਸੂਆ ਸੰਧੂ ਸਾਹਿਬ ਇਹ ਵੀ।
ਦੂਜਾ ਹੀ ਸੂਆ।
ਹਾਂਜੀ।
ਅੱਛਾ ਵਿਸ਼ਾਲ ਵੀਰੇ, ਬੌਲੇ ਤੇ ਕਿੰਨੀਆਂ ਚਵਾਈਆਂ ਹੋ ਗਈਆਂ ਇਹਦੀਆਂ?
ਬਾਈ ਇਹ ਕੱਲ ਸਵੇਰ ਚੋਈ, ਸ਼ਾਮੀ ਚੋਈ ਤੇ ਐਤਕੀਂ ਤੀਜਾ ਡੰਗ ਹੋਣੀ ਚਵਾਈ।
ਠੀਕ ਆ ਜੀ।
ਹਾਂਜੀ।
ਲਓ ਵੀ ਤਿੰਨ ਡੰਗ ਦੀ ਜਿਹੜੀ ਦੋਸਤੋ ਚਵਾਈ ਹੋ ਜਾਣੀ ਆ ਅੱਜ ਮਾਰਨਿੰਗ ਚਵਾਈ ਜਿਹੜੀ ਕਰਕੇ ਤੀਜੇ ਡੰਗ ਦੀ ਚਵਾਈ ਕੰਪਲੀਟ ਹੋ ਜਾਣੀ ਆ, ਠੀਕ ਆ। ਤੇ ਬੋਲਾ ਵੀਰੇ ਵੈਸੇ ਕਿੰਨਾ ਕੁ ਕੱਢਿਆ ਆਪਾਂ?
ਹਾਂਜੀ। ਇਹ ਦੋਨਾਂ ਟਾਈਮਾਂ ਦਾ ਆਪਾਂ ਸੰਧੂ ਸਾਹਿਬ 10 ਤੋਂ 11 ਕਿਲੋ ਬੋਲਾ ਕੱਢਿਆ ਜੀ।
10 ਤੋਂ 11 ਕਿਲੋ।
ਹਾਂਜੀ। ਬਾਕੀ ਦੁੱਧ ਰਮਾਨ ਨਾਲ 18 20 ਕਿਲੋ ਵੀ ਦੇ ਦੇਗੀ।
ਠੀਕ ਆ ਜੀ।
ਹਾਂਜੀ।
ਲਓ ਵੀ 10 ਤੋਂ 11 ਕਿਲੋ ਦੋਸਤੋ ਬੋਲੇ ਦੀ ਚਵਾਈ ਕੀਤੀ ਆ ਤੇ ਤਕਰੀਬਨ ਵੀਰਾਂ ਦਾ ਵੀ ਕੋਈ 18 17 ਲੀਟਰ ਇਹਨੂੰ ਵੀ ਦੁੱਧ ਆਂਦਾ ਕੁਛ ਨਹੀਂਗਾ, ਠੀਕ ਆ। ਵੱਛੀ ਮਗਰ ਆ, ਬੱਚਾ ਤੁਸੀਂ ਆ ਸਾਹਮਣੇ ਇੱਕ ਵਾਰੀ ਫੇਰ ਦੇਖ ਲਓ, ਕ੍ਰਾਸ ਬਰੀਡ ਦੇ ਵਿੱਚ ਮਗਰ ਵੱਛੀ ਆ। ਸੋ ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਵਿਖਾ ਦਿੰਦੇ ਆ। ਆਹ ਦੇਖੋ ਜੀ, ਸਿਰਫ ਕੋਈ 11 12 11 12 ਕਿਲੋ ਬੋਲਾ ਚੋਇਆ ਵੀਰ ਨੇ। ਅੱਜ ਤਿੰਨ ਡੰਗ ਦੀ ਚਵਾਈ ਹੋ ਜਾਣੀ ਹੈ ਕੰਪਲੀਟ। ਬਾਕੀ ਨਖੇੜ ਕਾਫੀ ਵਧੀਆ ਆਪਸੀ ਥਣਾਂ ਦਾ ਤੇ ਥਣ ਮੁੱਠੀ ਮੁੱਠੀ ਆ, ਠੀਕ ਆ ਜੀ। ਸੋ ਚਵਾਈ ਦਾ ਤੁਸੀਂ ਇੱਥੋਂ ਇੱਕ ਆਈਡੀਆ ਲਾ ਲਿਓ ਵੀ ਚੋਣ ਚਵਾ ਦੀ ਚੰਗੀ ਹੋਊਗੀ ਕਰਮ ਵਾਲੀ, ਠੀਕ ਆ। ਸੋ ਖੋਲ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਰਹੇ ਆ, ਇੱਕ ਵਾਰੀ ਮਾਰ ਲਿਓ ਮੇਰਾ ਭਰਾ ਨਿਗਾਹ ਤਸੱਲੀ ਦੇ ਨਾਲ, ਠੀਕ ਆ।
ਹਰ ਹਟ। ਸੰਧੂ ਸਾਹਿਬ ਆਪੇ ਜਿਹੜੀਆਂ ਸੂਈਆਂ ਸਵਾਈਆਂ ਤਿੰਨਾਂ ਥੱਲੇ ਭਾਵੇਂ ਜਿੱਦਾਂ ਮਰਜ਼ੀ ਬੈਠੀ ਆ, ਕੋਈ ਲੱਤ ਛੜੀ ਵਾਲੀ ਨਾ ਹੋਊ।
ਠੀਕ ਹੈ ਬਈ।
ਐ ਸੰਧੂ ਸਾਹਿਬ ਜਦੋਂ ਬੋਲੇ ਚੋਂ ਨਿਕਲ ਗਈ ਨਾ, ਬੋਲੇ ਚੋਂ ਨਿਕਲ ਕੇ ਆਪਣਿਆਂ ਨੇ ਆਪਣਾ ਵਿਖਾਇਆ, ਉਦੋਂ ਵਧੀਆ ਹੋਰ ਲੇਵਾ ਕਰ ਜਾਣਾ ਨੇ।
ਆ ਬਸ ਬਸ। ਸੋ ਹਜੇ ਦੋਸਤੋ ਬੌਲੇ ਦੇ ਵਿੱਚ ਆ, ਕਿਉਂ ਕੱਲ ਦੀ ਸੂਈ ਏ, ਹਜੇ ਚਵਾਈਆਂ ਚਵੂਈਆਂ ਚ ਕਰਮਾਂ ਵਾਲੀ ਨੇ ਆਉਣਾ ਤੇ ਚੜ੍ਹਦੀ ਜਾਊਗੀ ਦਿਨੋਂ ਦਿਨ ਕਰਮਾਂ ਵਾਲੀ ਇਹ ਦੁੱਧ ਤੇ, ਠੀਕ ਆ। ਬਾਕੀ ਲੇਵੇ ਦੀ ਕਰਮਾਂ ਵਾਲੀ ਬਣਤਰ ਇਹਦੀ ਚੰਗੀ ਆ, ਠੀਕ ਆ ਜੀ। ਵੈਸੇ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ, ਲੇਵੇ ਵਾਲੇ ਪਾਸਿਓਂ ਸਾਰੀਆਂ ਸਾਫ਼ ਸੁਥਰੀਆਂ ਨੇ। ਰਹੀ ਗੱਲ ਮੁੱਲ ਦੀ, ਠੀਕ ਆ ਜੀ, ਮੁੱਲ ਵਿੱਚੋਂ ਕੋਈ ਮਾਣ ਤਾਣ ਬਣਿਆ ਉਹ ਮੌਕੇ ਤੇ ਹੋ ਜਾਊਗਾ, ਜੋ ਵੀ ਵਿੱਚੋਂ ਗੁੰਜਾਇਸ਼ ਆ।
ਲਓ
ਆਹ ਦੇਖੋ ਜੀ।
ਲਓ।
ਸੋ ਜਿਹੜੇ ਪਾਸਿਓਂ ਮਰਜ਼ੀ ਬੈਠ ਕੇ ਮੇਰਾ ਵੀਰ ਕੋਈ ਤਸੱਲੀ ਕਰੇ ਚੱਲੇ।
ਜਿਹੜੇ ਮਰਜ਼ੀ ਪਾਸੇ ਬੈਠੀ ਆ ਸੰਧੂ ਸਾਹਿਬ।
ਆਹ
ਲਓ ਜੀ।
ਠੀਕ ਆ। ਓਕੇ ਵਿਸ਼ਾਲ, ਕੀ ਕੀਮਤ ਹੈ, ਕੀ ਡਿਮਾਂਡ ਕਰਦਾ ਇਹਦੀ ਤੇਰਾ?
ਇਹਦੀ ਸੰਧੂ ਸਾਹਿਬ ਮੁੱਲ 65,000 ਰੁਪਿਆ।
ਆ
ਹਾਂ ਨਾ 62,000 ਦੀ ਬੈਠ ਦੇਣੀ ਆ।
62,000 ਦੀ।
ਹਾਂਜੀ।
ਠੀਕ ਆ। ਐ ਪੂਰੀਆਂ ਸਾਰੀਆਂ ਛੋਟਾਂ ਛਾਟਾਂ ਕਰਕੇ।
ਸਾਰੀਆਂ ਛੋਟਾਂ ਛੱਡ ਕੇ 62,000 ਚ ਛੋਟ ਹੋਊਗੀ।
ਠੀਕ ਆ ਜੀ।
ਹਾਂਜੀ।
ਲਓ ਵੀ 62,000 ਦੇ ਵਿੱਚੋਂ ਇਹ ਮੇਰੇ ਵੀਰੋ ਛੋਟ ਹੋਊਗੀ, ਮੌਕੇ ਤੇ ਮਾਣ ਤਾਨ ਹੋਊਗਾ, ਠੀਕ ਆ ਜੀ। ਵੱਛੀ ਮਗਰ ਆ, ਪਾ ਲਿਓ ਹੱਥ, ਠੀਕ ਆ ਜੀ। ਕੋਈ 11 ਲੀਟਰ, 10 11 11 ਲੀਟਰ ਦੋ ਕੁ ਡੰਗ ਜਿਹੜੀ ਆ ਬੌਲੇ ਤੇ ਚਵਾਈ ਕੀਤੀ ਆ।
ਇੱਧਰ ਇੱਕ ਆਪਾਂ ਤੁਹਾਨੂੰ ਗੱਭਣ ਵੈੜ ਦਿਖਾਉਣੇ ਆ, ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ। ਗੱਭਣ ਵੈੜ ਆ, ਰੰਗ ਜਿਹੜਾ ਬਲੈਕ ਆ, ਠੀਕ ਆ ਜੀ। ਕੱਦ ਕਾਠ ਤੁਸੀਂ ਵੇਖੋ, ਬਾਕੀ ਜੰਪਲ ਵੇਖੋ ਮੇਰਾ ਭਰਾ, ਠੀਕ ਆ ਜੀ, ਪੂਰੀ ਜੰਮੀ ਪਲੀ ਆ, ਫੁੱਲ ਵਜਨ weight। ਅੱਛਾ ਵਿਸ਼ਾਲ ਵੀਰੇ, ਸੂਬਿਆਂ ਦੇ ਵਿੱਚ ਇਹਦਾ ਕਿੰਨਵਾਂ ਸੂਆ ਹੈਗਾ?
ਇਹਦਾ ਵੀ ਸੰਧੂ ਸਾਹਿਬ ਦੂਜਾ ਸੂਆ ਹੈ। ਇਹ 10 ਤੋਂ 12 ਦਿਨ ਇਹਦੇ ਲਿਖਤੀ ਰਹਿ ਗਏ ਆ।
ਦੂਜਾ ਸੂਆ।
ਕੋਈ 5-4 ਦਿਨ ਉੱਤੇ ਵੀ ਜਾ ਸਕਦੀ, ਇਹਦਾ ਕੁਝ ਕਹਿ ਨਹੀਂ ਸਕਦੀ। ਹਾਂਜੀ।
ਤੇ ਥੱਲਿਓ ਕਰਮ ਵਾਲੀ ਵੀ ਬਲੂਗੀ ਚੰਗਾ ਚੋਖਾ ਜੀ।
ਮੈਂ ਨਾ ਜੀ ਲੇਵਾ ਇਹ ਢਿੱਲਾਂ ਵੇਖੋ ਬੈਠ ਤੇ, ਇੱਧਰ ਦੇਖੋ।
ਆਹ ਦੇਖੋ ਲੇਵਾ ਦੋਸਤੋ ਵੀ ਕਰਮਾਂ ਵਾਲੀ ਟਾਪੀ ਲਾਊਗੀ।
ਹਾਂ,
ਬਾਕੀ ਤੁਸੀਂ ਮਗਰੋਂ ਤੁਸੀਂ ਵੇਖੋਗੇ ਲੜਾ ਲੋੜਾਂ ਕਾਫੀ ਆ। ਕੱਦ ਵਜਨ ਪੂਰਾ ਵੈੜ ਦਾ, ਦੂਜਾ ਸੂਆ ਇਸ ਵੈੜ ਨੇ ਸੂਣਾ। ਇਧਰੋਂ ਵਿਖਾਈਏ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸਿਓਂ। ਤੇ ਲੱਥੀ ਲੁੱਥੀ ਕਾਫੀ ਆ। ਕੋਈ 10 ਕੁ ਦਿਨ ਕੋਈ ਵੀ ਅੰਗ ਕੇ ਮੇਰਾ ਵੀਰ ਸੌਦਾ ਕਰ ਲਿਓ ਜੇ, ਵੀ 10 ਕੁ ਦਿਨ ਹਜੇ ਆਰਾਮ ਨਾਲ ਇਸ ਵੈੜ ਨੇ ਲੈ ਜਾਣੀ ਆ। ਆਹ ਦੇਖੋ ਜੀ, ਸੋ ਫੁੱਲ ਵਜਨ ਵਟਾ ਹੀ ਆ, ਖੋਲ ਕੇ ਤੁਹਾਨੂੰ ਆਪਾਂ ਤੋੜ ਕੇ ਦਿਖਾਉਣੇ ਆ।
ਖੁਦ ਨਿਕਲ
ਸੂਆ ਦੂਜਾ ਇਸ ਵੈੜ ਨੇ ਵੀ ਸੂਣਾ, ਵੈਸੇ ਅੱਜ ਵੈੜਾਂ ਸਾਰੀਆਂ ਦੂਜੇ ਦੂਜੇ ਸੂਏ ਹੀ ਆ, ਇਹਨੇ ਸੂਣਾ। ਬਾਕੀ ਵੈੜਾਂ ਸਾਰੀਆਂ ਇਸ ਵਕਤ ਕੋਈ ਬੌਲੇ 'ਚ, ਕੋਈ ਬੌਲੇ ਤੋਂ ਸਿਰਫ ਬਾਹਰ ਆਈ ਆ ਤੇ ਕੋਈ ਦੁੱਧ ਤੇ ਚੱਲਣ ਡਈ ਆ।
ਭਲਾ ਭੁਲਾ ਪਾਉਣ ਲੱਗ ਪਈ ਹੁਣ ਸੰਧੂ ਸਾਹਿਬ।
ਆ ਕਰੋ ਚੈੱਕ, ਠੀਕ ਆ ਜੀ। ਸੋ ਵਜਨ ਵਟਾ ਕਾਫੀ ਸੋਹਣਾ, ਪਲੀ ਪਲੀਤੀ ਵਾਲੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ, ਕਰਮਾਂ ਵਾਲੀ ਉਨੀ ਥੱਲਿਓ ਬਣੂਗੀ ਜਿੰਨਾ ਕਰਮਾਂ ਵਾਲੀ ਨੂੰ ਉੱਤੋਂ ਜੰਪਲ ਲੱਗਾ, ਠੀਕ ਹੈ ਜੀ। ਉਨੀ ਕੁ ਉਮੀਦ ਕਰਦੇ ਆ ਵੀ ਥੱਲਿਓ ਵੀ ਪੂਰੀ ਤਿਆਰ ਹੋਊਗੀ ਅਜੇ ਬਣ ਕੇ। ਆਹ ਵੇਖੋ ਜੀ, ਸੋ ਠੰਡੀ ਧੀਰੀ ਸੀਲ ਸ਼ਰੀਫ, ਆਹ ਦੇਖੋ। ਸੋ ਬੇਲ ਬੂਲ ਵੀ ਚੰਗੀ ਹੈ ਵੈੜ ਦੀ, ਕੱਦ ਵੀ ਵੱਡਾ। ਸੋ ਕੋਈ ਵੀ ਸੱਜਣ ਵੀਰ ਆਪਣਾ ਸੌਦਾ ਕਰਦਾ ਹੈ, ਇੱਕ ਆਈਡੀਆ ਆਪਾਂ ਤੁਹਾਨੂੰ ਦੇ ਦਈਦਾ ਵੀ ਕੱਦ ਵੱਡਾ ਹੈ ਤੇ ਵੱਡਾ ਹੀ ਮਿਲੂਗਾ ਇੱਥੇ ਆਣ ਕੇ, ਇਹ ਨਹੀਂ ਹੋਊਗਾ ਵੀ ਕੱਦ ਛੋਟਾ ਨਿਕਲੇ, ਠੀਕ ਹੈ ਜੀ। ਸੋ ਕੋਈ ਵੈੜ ਚਾਹੇ ਕੋਈ ਵੀ ਪਸ਼ੂ ਦਰਮਿਆਨਾ ਹੋਵੇ ਤੇ ਮੀਡੀਅਮ ਦਰਮਿਆਨੀ ਹਾਈਟ ਵੀ ਦੱਸੀ ਦੀ ਆਪਾਂ, ਠੀਕ ਆ। ਸੋ ਚੰਗੀ ਹੈ ਵੈੜ, ਬਾਕੀ ਵਜਨ ਲੋਡ ਵਾਲੀ ਆ। ਤੇ ਇਹ ਵਿਸ਼ਾਲ ਵੀਰੇ ਅੱਜ ਕੱਚੀ ਆ, ਚਲੋ ਕੋਈ 10 ਕੁ ਦਿਨਾਂ ਦੀ ਨਰਮ ਆ, ਕੀ ਮੁੱਲ ਕਰਾਂਗੇ ਇਹਦਾ ਅੱਜ?
ਸੰਧੂ ਸਾਹਿਬ ਤਿਆਰ ਹੁੰਦੀ ਤੇ ਫਿਰ ਜੋ ਮਰਜ਼ੀ ਕਰ ਲੈਂਦੇ।
ਆ
ਅੱਜ ਇਹਦੀ ਜੈਸ ਨੂੰ ਸੰਧੂ ਸਾਹਿਬ ਜਿਹੜਾ 60,000 ਤੋਂ ਛੋਟ ਹੋਣੀ ਜੀ।
60,000 ਦੇ ਵਿੱਚੋਂ ਨਹੀਂ, ਫਿਰ ਵੀ ਚੰਗੀ ਆ ਵੈੜ, ਵਜਨ ਲੋਡ ਭਰਾ।
ਹਾਂ, ਛੋਟ ਹੋਣੀ ਜੀ। ਮੈਂ ਭਾਜੀ ਜਦੋਂ ਇਹ ਤਿਆਰ ਹੋ ਗਈ ਨਾ, ਜਦੋਂ ਆਪਣਾ ਆਪ 80,000 ਦੀ ਬੈੜ ਵਿਕਣੀ ਹੈ, ਅੱਜ ਜਿਹੜਾ ਮੌਕੇ ਤੇ ਜਿਹੜੀ ਦਿਨ 10 ਲੈਂਦੀ ਆ, ਇਹ 60,000 ਤੋਂ ਛੋਟ ਹੋਣੀ ਜੀ।
ਹਾਂ ਆ ਲਓ ਵੀ ਅੱਜ ਮੇਰਾ ਭਰਾ ਕੋਈ ਲੈ ਜਾਓਗੇ ਤੇ ਮੈਂ ਦਾਅਵੇ ਨਾਲ ਆਪਾਂ ਗੱਲ ਕਰ ਸਕਦੇ ਆ ਵੀ ਮੇਰਾ ਭਰਾ ਭਾਵੇਂ ਕੋਈ ਇਹਦੇ ਚੋਂ 5000 ਕਮਾ ਲੇ, ਭਾਵੇਂ 10 ਕਮਾ ਲੇ, ਹਾਂ ਨਫਾ ਨਫਾ।
ਹਾਂ, ਭਾਵੇਂ ਵੇਚਣ ਵਾਲਾ ਵੀਰ ਵੀ ਲੈ ਜਾਣਾ ਤਾਂ ਵੀ ਨਫਾ ਇਹਦੇ ਚ। ਹਾਂ
ਬਹੁਤ ਖੂਬਸੂਰਤ ਆ, ਠੀਕ ਆ ਜੀ। ਜਲ ਪਾਣੀ ਰੋਟੀ ਪਾਣੀ ਦਿੰਦੀ ਹੈ। ਕਿਸੇ ਭਰਾ ਨੇ ਕੋਈ 10 ਕੁ ਦਿਨ ਸਾਂਭ ਕੇ ਚਲੋ ਸੂ ਸਵਾ ਕੇ ਜਿਹੜੀ ਤੁਸੀਂ ਸੇਲ ਕਰੋਗੇ, ਕਿਸੇ ਭਰਾ ਨੂੰ ਚਵਾ ਕੇ ਵੀ ਦੇ ਦੋਗੇ, ਜਲ ਪਾਣੀ ਦਿੰਦੀ ਆ। ਅੱਜ ਸਿਰਫ 60,000 ਦੀ ਮਿਲੂਗੀ ਵੀਰਾਂ ਨੂੰ। ਇਹ ਅੱਜ 4 ਵਹਿੜਾਂ ਆਪਾਂ ਦਿਖਾਈਆਂ ਨੇ ਤੁਹਾਨੂੰ ਵਿਸ਼ਾਲ ਵੀਰ ਦੇ ਫਾਰਮ ਤੋਂ, ਤੇ 3 ਵਹਿੜਾਂ ਤਾਂ ਬਿਲਕੁਲ ਸੱਜਰਬਾਜ਼ੀਆਂ ਸੂਈਆਂ ਹੀ ਆ, ਜਿਹੜੀਆਂ ਆਪਾਂ ਤੁਹਾਨੂੰ ਪ੍ਰੋਪਰ ਡਿਟੇਲ ਬੌਲੇ 'ਚ ਚਾਹੇ ਦੁੱਧ ਤੇ ਇਹਨਾਂ ਦੇ ਦੇ ਦਿੱਤੀ ਆ।
ਐਨੀਮਲ ਸਾਫ ਸੁਥਰੇ ਆ। ਸੋ ਪਸੰਦ ਆਏ ਹੋਣਗੇ ਭਰਾਵਾਂ ਨੂੰ ਤੇ ਵੀਡੀਓ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ, ਜਿੰਨੀ ਮਰਜ਼ੀ ਮੇਰਾ ਵੀਰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਨੰਬਰ ਵੈਸੇ ਫਲੈਕਸ ਦੇ ਵਿੱਚ ਵੀ ਤੁਸੀਂ ਨੋਟ ਕਰ ਰਹੇ ਜੇ। ਸੋ ਸ਼ਾਹ ਡੇਅਰੀ ਫਾਰਮ ਤੇ ਅੱਜ ਆਪਣੀ ਵਿਜ਼ਿਟ ਸੀ, ਠੀਕ ਆ ਜੀ। ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ। ਇੱਕ ਵਿਸ਼ਾਲ ਵੀਰੇ, ਆਪਣੇ ਨੰਬਰ ਤੁਸੀਂ ਵੀ ਸਾਂਝੇ ਕਰ ਦਿਓ ਜੀ।
ਮੇਰਾ ਨੰਬਰ 98777 100 ਪੂਰਾ 66।
ਠੀਕ ਹੈ ਜੀ।
ਹਾਂਜੀ।
ਓਕੇ, ਸੋ ਦੋਸਤੋ, ਨੰਬਰ ਵੈਸੇ ਫਲੈਕਸ ਦੇ ਵਿੱਚ ਵੀ ਤੁਸੀਂ ਵੇਖ ਸਕਦੇ, ਠੀਕ ਹੈ ਜੀ। ਸੋ ਜਿਹੜਾ ਵੀ ਕੋਈ ਨੰਬਰ ਨਹੀਂ ਲੱਗਦਾ, ਕਈ ਵਾਰ ਦੂਜੇ ਨੰਬਰ ਤੇ ਟਰਾਈ ਕਰ ਸਕਦੇ ਜੇ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।